ਹੈਲੋ ਜੀ, ਸਤਿ ਸ੍ਰੀ ਅਕਾਲ, ਕਿਵੇਂ ਹੋ? ਠੀਕ ਹੋ ਸਾਰੇ ਜਾਣੇ? Welcome ਕਰਦੇ ਹਾਂ Jass Salina vlog channel ਤੇ।
ਉਹਨਾਂ ਸਾਹਮਣੇ ਤੇ Pendu ਪਾਏ ਸੀ ਪੰਜ ਗਰਾਈਆਂ ਵਾਲਿਆਂ।
ਲੈ ਫਿਰ ਇਧਰ ਬੇਬੇ ਲੱਗੀ ਪਈ ਬਾਪੂ ਨਾਲ। ਬੇਬੇ ਘਰੇ ਨੀ ਗਿਆ, ਘਰੇ ਟਾਈਮ ਘੱਟ ਮਿਲਦਾ ਗੱਲਾਂ ਕਰਨ ਨੂੰ।
ਗੱਲਾਂ ਕਰਨ ਨੂੰ ਸਾਰੀ ਰਾਤ ਮੇਰੇ ਕੋਲ ਹੀ ਹੁੰਦਾ।
ਸਾਰੇ।
ਪਰ ਬੋਲਦਾ ਨਹੀਂ ਗਾ।
ਪਰ ਮਜਨੂ ਬਣ ਕੇ ਸੁੱਤਾ ਰਹਿੰਦਾ, ਬੋਲਦਾ ਨਹੀਂ।
ਬਾਪੂ ਕਹਿੰਦਾ ਹੁੰਦਾ ਤਾਂ ਬੇਬੇ ਕੋਲ, ਪਰ ਬੋਲਦਾ ਨਹੀਂ ਸਾਰੀ ਰਾਤ। ਦੋਸਤੋ, ਅੱਜ ਆਏ ਹੋਏ ਆ ਲੁਧਿਆਣੇ ਫੇਰ ਬਾਪੂ ਦੀ ਮੈਡੀਸਨ ਲੈਣ, ਤੇ ਸਵੇਰ ਦੇ ਨਿਕਲੇ ਆ 7:30 ਵਜੇ ਦੇ ਤੇ ਹੁਣ 2 ਵੱਜ ਗਏ ਆ। ਤੇ ਅੱਜ ਖੱਜਲ ਖੁਆਰੀ ਚ ਸਵੇਰ ਦੇ ਵਲੌਗ ਸਟਾਰਟ ਕਰਦੇ ਪਰ ਹੋਇਆ ਹੀ ਨਹੀਂ ਆ।
ਨਹੀਂ, ਆਪਣੇ ਫੈਮਿਲੀ ਮੈਂਬਰਾਂ ਨੇ ਬਹੁਤ ਜਾਣੇ ਨੇ ਪੁੱਛਿਆ ਵੀ ਜੱਸ ਤੇਰੇ ਡੈਡੀ ਠੀਕ ਹੈ ਹੁਣ, ਸਾਨੂੰ ਦੱਸਣਾ। ਤੇ ਹੁਣ ਇਹ ਜੱਸ ਦੇ ਡੈਡੀ ਬਿਲਕੁਲ ਠੀਕ ਆ।
ਸਾਰੇ ਨੇ ਕਮੈਂਟ ਕੀਤੇ, ਬਿਲਕੁਲ ਸੈੱਟ ਆ।
ਹਾਂਜੀ, ਧੰਨਵਾਦ।
ਤੇ ਨਾਲ ਹੀ ਅੱਜ ਬੇਬੇ ਲੈ ਜਾਂਦੀ, ਬੇਬੇ ਵੀ ਨਾਲ ਹੀ ਲੈ ਜਾਂਦੀ ਅੱਜ, ਕਿਉਂਕਿ ਜਿੱਦਣ ਨਾ ਪਹਿਲੇ ਦਿਨ ਆਪਾਂ ਦਵਾ ਲਈ ਸੀ ਬਾਪੂ ਦੀ ਤੇ 5 ਦਿਨਾਂ ਦੀ ਕੋਈ ਲਈ ਸੀ, ਸਾਨੂੰ ਲੱਗਾ ਡਾਕਟਰ ਨੇ ਉਦੋਂ ਕਹਿੰਦੇ ਤੁਸੀਂ ਐਡਮਿਟ ਕਰਵਾਓ, ਤੇ ਬਾਪੂ ਸਾਡਾ ਵੀਰ ਗਿਆ, ਕਹਿੰਦਾ ਵੀ ਮੈਂ ਐਡਮਿਟ ਨਹੀਂ ਹੋਣਾ, ਮੈਨੂੰ ਦਵਾਈ ਦੇ ਦਿਓ।
ਅੱਜ ਮੈਨੂੰ ਵੀ ਲੈ ਆਂਦਾ।
ਫਿਰ ਮੈਂ ਡਾਕਟਰ ਕਹਿੰਦਾ ਹਫ਼ਤੇ ਦੀ ਕਰ ਦਈਏ, ਮੈਂ ਕਿਹਾ 5 ਦਿਨਾਂ ਦੀ ਕਰ ਦਈਏ, ਵੀ ਕੋਈ 19-21 ਪ੍ਰੋਬਲਮ ਹੋਈ ਤਾਂ ਆਪਾਂ ਨੂੰ ਹੋ ਸਕਦਾ ਐਡਮਿਟ ਹੋਣਾ ਪਵੇ, ਹਨਾ। ਤੇ 3 ਖੁਰਾਕਾਂ ਲਈਆਂ ਸੀ, ਬਾਪੂ ਐਨ ਕਾਇਮ ਕਰਤਾ। ਸੋ ਸਾਰਿਆਂ ਨੇ ਪੁੱਛਿਆ ਸੀਗਾ ਬਈ ਕਿਹੜੇ ਡਾਕਟਰ ਦੇ ਆ। ਡਾਕਟਰ ਅਮਿਤ ਬੇਰੀ ਹੈ ਜੀ ਇੱਥੇ ਲੁਧਿਆਣੇ, ਤੇ ਜੇ ਤੁਸੀਂ ਕਮੈਂਟ ਕਰ ਦਿਓ, ਨੰਬਰ ਹੀ ਮੈਂਸ਼ਨ ਕਰ ਦਾਂਗੇ।
ਬਹੁਤ ਵਧੀਆ ਡਾਕਟਰ।
ਤੇ ਡਾਕਟਰ ਬਹੁਤ ਵਧੀਆ। ਤੇ ਪਹਿਲਾਂ ਮੋਗਿਓਂ ਦਵਾ ਲਈ, ਉੱਥੇ ਤਾਂ ਕੰਮ ਵਧਾਤਾ ਸੀ ਜ਼ਿਆਦੇ। ਤੇ ਹੁਣ ਬਾਪੂ ਦਾ ਜਾਣੀ ਕਿ 5 ਦਿਨਾਂ ਦੀ ਦਵਾਈ ਦੇ ਨਾਲ 75 ਕਿਲੋ ਵਜਨ ਹੋ ਗਿਆ ਸੀਗਾ, ਤੇ 5 ਦਿਨਾਂ ਦੀ ਦਵਾ ਖਾਧੀ ਆ ਤੇ 63.5 ਕਿਲੋ ਵਜਨ ਆ ਗਿਆ। ਫਿਰ ਪਹਿਲਾਂ ਵਾਲਾ ਜਿੰਨਾ ਵਜਨ ਸੀ ਓਨਾ ਹੋ ਗਿਆ।
ਹਾਂ, ਪੰਜਾਂ ਦਿਨਾਂ 'ਚ,
ਹਾਂ, ਤੇ 15 ਦਿਨਾਂ 'ਚ ਇੰਨਾ weight ਵੇਲਾ 10 ਕਿਲੋ 15 ਦਿਨਾਂ 'ਚ ਵਜਨ ਵੱਧ ਗਿਆ ਸੀ ਬਾਪੂ ਦਾ। ਤੇ 4 ਦਿਨਾਂ 'ਚ, ਅੱਜ ਦਾ ਦਿਨ ਤਾਂ ਅਸੀਂ ਗਿਣੋ ਨਾ, 4 ਦਿਨਾਂ ਦੇ ਵਿੱਚ ਉਹ 10 ਕਿਲੋ weight ਵੇਲਾ ਥੱਲੇ ਮਾਰਿਆ ਵੇਲਾ, ਇੰਨੀ ਵਧੀਆ ਦਵਾ ਸੀਗੀ, ਹਨਾ।
ਪੰਜਾਂ ਦਿਨਾਂ ਦੇ ਵਿੱਚ। ਹਾਂ, ਬਹੁਤ ਵਧੀਆ ਡਾਕਟਰ ਲੱਗਾ ਮੈਨੂੰ।
ਅੱਜ ਫਿਰ ਬੇਬੇ ਵੀ ਲੈ ਜਾਂਦੀ ਨਾਲ ਹੀ ਅਸੀਂ।
ਬੇਬੇ ਵੀ ਲੰਗ ਮਾਰ ਮਾਰ ਕੇ ਆਪਦੀ ਤੋਰ ਤੁਰਦੀ ਸੀ।
ਬੇਬੇ ਦੇ ਵੀ ਨਾ ਮਾੜੇ ਸਪੇਅਰ ਪਾਰਟ ਜਿਹਾ ਪੈਂਦਾ, ਮੈਂ ਕਿਹਾ ਬਾਪੂ ਪਵਾਈ ਦੇ ਕੇ ਲੱਗਦੇ ਹੱਥ ਹੁਣ ਤਾਂ।
ਇਹਨਾਂ ਦੀ ਬੇਬੇ ਵੀ ਮਸਤਾਨੀ ਤੋਰ ਹੀ ਤੁਰਦੀ ਸੀ। ਕਹਿੰਦੇ ਆ ਬੇਬੇ ਤੈਨੂੰ ਵੀ ਲੈ ਚੱਲ ਗਏ। ਮੈਂ ਕਿਹਾ ਚੱਲ ਪੁੱਤ ਚੱਲਦੇ ਆ।
ਹੁਣ ਡਾਕਟਰ ਨੇ ਪਹਿਲਾਂ ਤਾਂ ਉਹਦੇ ਰਿਪੋਰਟਾਂ ਕੀਤੀਆਂ ਬਾਪੂ ਦੀਆਂ, ਤੇ ਉਹਦੇ ਵਿੱਚ ਤਾਂ ਕਾਫੀ ਕੁਝ ਉਤਰਾਅ ਚੜ੍ਹਾਅ ਆਏ ਪਏ ਸੀ, ਗ੍ਰਾਫ ਕਾਫੀ ਬਣਦੇ ਸੀਗੇ। ਸੋ ਅੱਜ ਸਵੇਰੇ ਡਾਕਟਰ ਨੂੰ ਮਿਲਨੇ ਆ, ਤੇ ਹੁਣ ਡਾਕਟਰ ਨੇ ਫੇਰ ਸਕੈਨਾਂ ਦੱਸੀਆਂ ਸੀਗੀਆਂ, ਰਿਪੋਰਟਾਂ ਦੱਸੀਆਂ। ਅੱਜ ਫੇਰ ਆਪਾਂ ਵੇਖੀਏ ਕਿੰਨਾ ਕੁ ਸੁਧਾਰ ਆਇਆ। ਸੇਮ ਹੀ ਮੰਮੀ ਦੀਆਂ ਨਾਲ ਰਿਪੋਰਟਾਂ ਸਾਰੀਆਂ ਕਰਾਉਣੀਆਂ ਸੀ, ਉਹ ਵੀ ਕਰਵਾ ਲਈਆਂ। ਤੇ ਸਾਨੂੰ 1:30 ਵੱਜ ਗਿਆ, 2 ਵੱਜ ਗਏ ਹੁਣ, ਪਰ ਡਾਕਟਰ ਸਾਹਿਬ ਵੀ ਆਉਣ ਵਾਲੇ ਆ, ਤੇ ਉਹਨੂੰ ਰਿਪੋਰਟਾਂ ਦਿਖਾ ਕੇ ਫਿਰ ਦਵਾਈ ਲੈ ਕੇ ਆਪਾਂ ਪਿੰਡ ਨੂੰ ਨਿਕਲਣਾ। ਠੀਕ ਆ ਬੇਬੇ? ਐਂ ਤਾਂ
ਹਾਂਜੀ, ਆ ਬੇਬੇ ਦਾ ਤਾਂ ਪਤਾ ਨਹੀਂ ਕੀ ਸੱਪ ਨਿਕਲਣਾ ਜੇ।
ਆਹੋ ਸਹੀ ਗੱਲ ਆ। ਹਾਂ, ਨਹੀਂ ਨਾ, ਇਹਨਾਂ ਡਾਕਟਰ ਕਿਤੇ ਅੱਜ ਕਹਦੇ ਬਾਪੂ ਨੂੰ ਤੁਸੀਂ ਲੈ ਕੇ ਤੇ ਬੇਬੇ ਦਾਖਲ ਕਰਾਓ।
ਬੇਬੇ ਨੂੰ ਦਾਖਲ ਕਰਾ ਜੋ।
ਹੈਂ
ਮੁੜ ਕੇ ਲੈਣ ਹੀ ਨਹੀਂ ਆਉਣਾ।
ਬੇਬੇ ਤਾਂ ਊਂ ਹੀ ਲੈ ਸੁਣ ਲਓ,
ਬਾਪੂ ਕਹਿੰਦਾ ਮੈਂ ਲੈਣੀ ਨਹੀਂ ਹੋਣਾ, ਮਗਰੋਂ ਦਾਖਲ ਕਰਾ ਜੇ ਤੇ ਮਗਰੋਂ।
ਸੁਣ ਆ ਲੈ ਸੁਣ ਲਓ, ਸਾਡੀ ਫੈਮਿਲੀ ਕਹਿੰਦਾ ਕਿ ਜੇ ਬੇਬੇ ਦਾਖਲ ਕਰਾਤੀ ਤਾਂ ਮੁੜ ਕੇ ਲੈ ਕੇ ਹੀ ਨਹੀਂ ਜਾਣੀ।
ਹੈਂ ਸਹੀ ਆ।
ਤੁਸੀਂ ਤਾਂ ਬੇਬੇ ਤੋਂ ਬਿਨਾਂ ਇੱਕ ਦਿਨ ਨਹੀਂ ਰਹਿ ਸਕਣਾ ਘਰੇ।
ਅਰੇ ਬਾਪੂ ਦੇ ਤਾਂ ਉਹਦੀ ਹੌਲ ਪੈ ਜਾਣਾ ਤੇਰੇ ਨੂੰ ਬੇਬੇ।
ਆਹੋ, ਪਹਿਲਾਂ ਆ ਕੇ ਕਹਿੰਦਾ ਹੁੰਦਾ ਤੁਹਾਡੀ ਮੰਮੀ ਕਿੱਥੇ?
ਇਹਨੂੰ ਕੋਲੇ ਪਈ ਤੇ ਆਸਰਾ ਤੇ ਤੇਰਾ ਉੱਥੇ ਪਾਸੇ। ਸਹੀ ਆ।
ਆਹੋ, ਪਹਿਲਾਂ ਆਣ ਕੇ ਇਹ ਪੁੱਛਣਾ ਤੁਹਾਡੀ ਮੰਮੀ ਕਿੱਥੇ ਆ?
ਹੂੰ, ਸਹੀ ਆ।
ਹਾਂ,
ਬੇਬੇ ਨੂੰ ਬਾਹਲਾ ਫਿਕਰ ਸੀਗਾ, ਬੇਬੇ ਨੂੰ ਬਾਹਲਾ ਫਿਕਰ ਸੀਗਾ।
ਬੋਲੇ ਬੋਲੇ।
ਠੀਕ ਆ, ਦਵਾ ਦੂ ਐਂ ਤਾਂ ਪੂਰੇ ਟਾਈਮ ਤੇ ਦਿੰਦੀ ਰਹੀ ਆ। ਹੂੰ, ਸਹੀ ਗੱਲ ਆ। ਬਾਕੀ ਤਾਂ ਸੈੱਟ ਆ ਕੰਮ।
ਹੂੰ।
ਹਾਂ, ਉਹ ਬਈ ਆਹ ਮਾਮੇ ਦੇ ਮੁੰਡੇ ਨੂੰ ਮਿਲੋ ਬਈ। ਇਹ ਸਾਡਾ ਇਹ ਵੀ ਮੇਰੇ ਨਾਲ ਹੀ ਹੁੰਦਾ ਜਦੋਂ ਵੀ ਅਸੀਂ ਲੁਧਿਆਣੇ।
ਹੈਲੋ ਜੀ।
ਹੁਣ ਅੱਜ ਟੈਸਟ ਬਾਪੂ ਦੇ ਅਲੱਗ ਜਗ੍ਹਾ ਤੋਂ, ਹੁਣ ਅਸੀਂ ਮਾਤਾ ਦੇ ਅਲੱਗ, ਸਾਨੂੰ ਇੱਕ ਜਗ੍ਹਾ ਬਾਪੂ ਇਹਨੂੰ ਭੇਜਿਆ, ਇੱਕ ਪਾਸੇ ਮੈਂ ਗਿਆ। ਸੋ ਇੱਕ ਕੰਮ ਥੋੜਾ ਜਿਹਾ ਕੰਮ ਧੱਕਾ ਕਰਕੇ ਤੁਸੀਂ, ਸਹੀ ਗੱਲ ਆ ਵੀ ਬੇਬੇ ਸਾਨੂੰ ਥੋੜੀ ਜਿਹੀ ਮਦਰੀ ਦੇ ਦੀ ਤੂੰ। ਹੈ
ਆਪ ਹੀ ਲਗਾਏ ਪਸੰਦ ਕਰਕੇ।
ਹੈ ਬਾਪੂ, ਨਾਨਕਿਆਂ ਨੂੰ ਲਾਂਭਾ ਇਹ ਚੀਜ਼ ਦਾ।
ਆਪ ਪਸੰਦ ਕਰਕੇ ਲਗਾਏ।
ਸਹੀ ਹੈ ਨਾ?
ਉਹਦਾ ਜਵਾਬ ਦੇ ਦੇਣਾ ਸੀਗਾ ਇਹਨਾਂ ਨੇ, ਤੇ
ਹਾਂ, ਉਦੋਂ।
ਨਹੀਂ, ਸਹੀ ਗੱਲ ਆ।
ਉਦੋਂ ਤਾਂ ਕਹਿੰਦੇ ਸੀ ਕਰਾਉਣਾ ਹੀ ਇਹਦੇ ਨਾਲ।
ਇਹ ਨਾ ਮਰੱਬੇ ਮਰੁੱਬੇ ਦਾ ਨਾ ਉਦੋਂ ਹੁੰਦਾ ਨਹੀਂ ਸੀਗਾ, ਦੂਜਾ ਕੀ ਕਹਿੰਦੇ ਹੁੰਦੇ ਮਰੱਬਾ ਜਿਹੜਾ ਹੁੰਦਾ ਸੀ ਨਾ ਦੂਜੇ ਦਾ ਬਾਂਸ ਦਾ, ਤੇ ਨਹੀਂ ਤਾਂ ਖਵਾ ਖਵੂ ਕੇ ਤੇ ਫਿਰ ਤਾਂ ਹੋ ਜਾਂਦਾ ਸੈੱਟ ਹਨਾ।
ਮੁਰੱਬੇ ਨਾ ਵੇਖੇ, ਉਦੋਂ ਬੜੇ ਮੁਰੱਬੇ ਹੁੰਦੇ।
ਬਈ ਦੱਸਿਓ ਕਿਤੇ ਕੋਈ ਕੱਦ ਵਧਣਾ ਹੀ ਦਵਾ ਦਿੰਦਾ ਹੋਇਆ ਤਾਂ ਆਪਾਂ ਲੈਣੀ ਬੇਬੇ ਵਾਸਤੇ ਲੈਣੀ ਆ।
ਹਾਂ, ਤੇ ਬੇਬੇ ਦਾ ਵਧਾਉਣਾ ਆ, ਬੇਬੇ ਨੇ ਸ਼ਾਦੀ ਹੋਰ ਕਰਾਉਣੀ ਹੈ।
ਸਹੀ ਗੱਲ ਆ। ਬਾਪੂ ਨੇ ਤਾਂ ਇਹ ਸੋਚ ਕੇ ਵਿਆਹ ਕਰਾਇਆ ਸੀ, ਮੁਸੀਬਤ ਜਿੰਨੀ ਨਿੱਕੀ ਹੋਵੇ ਉਨੀ ਚੰਗੀ ਹੁੰਦੀ ਆ, ਪਰ ਕੰਮ ਹੋ ਗਿਆ ਉਲਟਾ, ਮੁਸੀਬਤ ਵੱਡੀ ਕੋਈ ਪੰਗਾ ਲੈ ਲਿਆ ਹੈ।
ਹੂੰ।
ਚਲੋ ਫਿਰ ਦੋਸਤੋ ਡਾਕਟਰ ਨੂੰ ਮਿਲ ਗਏ, ਫਿਰ ਆਪਾਂ ਜੁੜਦੇ, ਕੀ ਕਹਿੰਦਾ ਡਾਕਟਰ, ਫਿਰ ਕਰਦੇ ਕੰਟੀਨਿਊ। ਠੀਕ ਹੈ ਜੀ। ਹਾਂਜੀ ਦੋਸਤੋ, ਆਪਾਂ ਪਹੁੰਚ ਗਏ ਆ ਘਰੇ ਤੇ ਮੈਡੀਸਨ ਲੈ ਆਂਦੀ ਆ ਤੇ ਟਾਈਮ ਆਪਾਂ ਨੂੰ ਲੱਗ ਗਿਆ ਕਾਫੀ ਜ਼ਿਆਦੇ। ਸੋ ਕਹਿਣ ਦਾ ਮਤਲਬ ਕਿ ਕੱਲ੍ਹ ਸਾਨੂੰ ਹਨੇਰਾ ਹੀ ਹੋ ਗਿਆ ਵਾਪਸ ਮੁੜਦਿਆਂ ਨੂੰ। ਸੋ ਅੱਜ ਹੈਗਾ ਨੈਕਸਟ ਡੇ ਤੇ ਆਪਣੀ ਵੱਛੀ ਤੇ ਇਸ ਵੇਲੇ ਜਿਹੜਾ ਆਪਣਾ ਪੱਠਿਆਂ ਦਾ ਕੰਮ ਹੁੰਦਾ, ਹੁਣ ਪੱਠੇ ਪਾ ਰਹੇ ਆ ਆਪਾਂ। ਤੇ ਕੱਲ ਵਲੌਗ ਤੁਹਾਡੇ ਲਈ ਅਧੂਰਾ ਰਹਿ ਗਿਆ ਸੀਗਾ, ਪੂਰਾ ਨਹੀਂ ਹੋਇਆ। ਤੇ ਮੈਂ ਤੇ ਸੀਰਾ ਲੱਗੇ ਆ ਪੱਠੇ ਪਾਉਣ, ਤੇ ਸੀਰਾ ਲੈ ਕੇ ਆਇਆ ਤੂੜੀ। ਕਿਵੇਂ ਆ?
ਵਧੀਆ।
ਸੈੱਟ ਆ? ਤੇ ਇੱਕ ਚੀਜ਼ ਤੁਹਾਨੂੰ ਹੋਰ ਦੱਸਣਾ ਸੀਗਾ, ਕਬੂਤਰ ਜਿਹੜੇ ਸੀਗੇ ਆਪਾਂ ਵੀਡੀਓ ਪਾਈ ਸੀ ਵੀ ਕਬੂਤਰ ਆਪਾਂ ਦੇਣੇ ਆ, ਤੇ ਕਬੂਤਰ ਇੰਨੀਆਂ ਕੁ ਜ਼ਿਆਦਾ ਕਾਲਾਂ ਆਈਆਂ, ਕਬੂਤਰ ਆਪਣੇ ਜਾਣੀ ਕਿ ਕੋਈ ਵੀ ਕਬੂਤਰ ਆਪਣੇ ਕੋਲੇ ਹੁਣ ਇਸ ਟਾਈਮ ਕਬੂਤਰ ਜਿਹੜੇ ਹੈਗੇ ਆ ਕਿ ਜਿਹੜੇ ਕਬੂਤਰ ਲੈਣ ਵਾਲਾ ਬੰਦਾ ਕੋਈ ਵੀ ਹੁਣ ਕਾਲ ਮੈਸੇਜ ਨਾ ਕਰੇ, ਕਿਉਂਕਿ ਕਬੂਤਰ ਆਪਣੇ ਕੋਲ ਇਸ ਟਾਈਮ ਹੈ ਨਹੀਂ ਗੇ। ਜਿਹੜੇ ਹੁਣ ਹੈਗੇ ਆ ਸਿਰਫ ਆਪਾਂ ਆਪਦੇ ਰੱਖਣ ਜੋਗੇ ਆ। ਜਿਹੜੀ ਆਪਾਂ ਵਧੀਆ ਬਰੀਡ ਜਿਹੜੀ ਆਪਾਂ ਨੈਕਸਟ ਤਿਆਰ ਕਰਨੀ ਆ, ਸੋ ਉਹ ਬਰੀਡ ਰੱਖੀ ਆ ਆਪਾਂ ਅਮਰੀਕਨ ਲੱਖੇ ਰੱਖੇ ਹੋਏ ਆ ਆਪਾਂ। ਤੇ ਤੁਹਾਨੂੰ ਮੈਂ ਦਿਖਾਉਣਾ ਜਿੰਨੇ ਕੁ ਰਹਿ ਗਏ ਆਪਣੇ ਕੋਲੇ, ਸਿਰਫ ਆਪਣੇ ਕੋਲੇ 7 ਕਬੂਤਰ ਰਹਿ ਗਏ ਆ। ਤੇ ਬਾਕੀ ਮੈਂ ਅੱਜ ਹੌਲੀ ਹੌਲੀ ਕਰਕੇ ਸਾਰੇ ਹੀ ਆਪਣੇ ਜਿਹੜੇ ਪਿਆਰ ਕਰਨ ਵਾਲੇ ਸੀਗੇ ਸਾਰਿਆਂ ਨੇ ਦੇਤੇ। ਅੱਜ ਕਾਫੀ ਕਬੂਤਰ ਅੱਜ ਬਾਈ ਹੁਣੀ ਲੈ ਗਏ ਆ। ਸੋ ਕਬੂਤਰ ਇਸ ਟਾਈਮ ਆਪਣੇ ਕੋਲ 7 ਹੀ ਰਹਿ ਗਏ, ਤੁਹਾਨੂੰ ਦਿਖਾ ਦਿੰਦਾ ਵਲੌਗ ਦੇ ਵਿੱਚ। ਤੇ ਹੁਣ ਮੈਂ ਤੇ ਸੀਰੇ ਨੇ ਕਰਨਾ ਖੁੱਡਾ ਸਾਫ, ਰਖਣੇ ਰੁਖਣੇ ਬਹੁਤ ਜ਼ਿਆਦਾ ਬਣੇ ਹੋਏ ਸੀਗੇ ਇਹਨਾਂ ਦੇ। ਸੋ ਆਪਣੇ ਕੋਲ ਕਬੂਤਰ ਰਹਿ ਗਏ ਸਿਰਫ ਆਹ ਠੀਕ ਆ, ਜਿਹੜਾ ਆਪਣਾ 80 85 90 ਕਬੂਤਰਾਂ ਦੇ ਵਿੱਚੋਂ ਜਿਹੜਾ ਸੀਗਾ ਨਾ, ਅੰਦਾਜ਼ੇ ਦੱਸਦਾ 90 ਕਬੂਤਰ, ਪਰ ਕਬੂਤਰ ਮੇਰੇ ਨਾਲ 100 ਤੋਂ ਪਲੱਸ ਸੀਗੇ। ਤੇ ਉਹਨਾਂ ਦਾ ਜਿਹੜਾ ਨਿਚੋੜ ਸੀਗਾ, ਨਿਚੋੜ ਇਹ ਰੱਖਿਆ ਹੋਇਆ ਵਾ ਆਹ 8 ਕਬੂਤਰਾਂ ਦਾ। ਤੇ ਖੁੱਡਾ ਤੁਸੀਂ ਦੇਖ ਸਕਦੇ ਹੋ ਜਮਾਂ ਖਾਲੀ ਹੋ ਗਿਆ ਵਿੱਚੋਂ। ਹੁਣ ਜਿਹੜੇ ਆ ਰਖਣੇ ਰੁਖਣੇ ਜੇ ਇਹ ਕਿਰਾਂ ਫੱਟੀ ਥੱਲੇ ਦੀ ਕੱਢ ਦੇਣੀ ਆਪਾਂ, ਤੇ ਇੱਧਰ ਵਾਲਾ ਜਿਹੜੀ ਹੈਗੀ ਆ ਇਹ ਫੱਟੀ ਕੱਢ ਦੇਣੀ ਆ, ਕਿਉਂਕਿ ਹੁਣ ਇੰਨੀ ਬਰੀਡਿੰਗ ਤਾਂ ਇਹਨਾਂ ਨੇ ਹੋਣੀ ਨਹੀਂ, ਕਿਉਂਕਿ ਜੋੜੇ ਰਹਿ ਗਏ ਸਿਰਫ 3 ਕੁ ਆਪਣੇ ਕੋਲੇ, ਤੇ ਇੰਨੇ ਦੀ ਲੋੜ ਨਹੀਂ। ਇਹਨਾਂ ਵਿੱਚ ਨਾ ਜੀ ਬਣਦੇ ਆ, ਤੇ ਮੌਸਮ ਵੀ ਚੇਂਜ ਹੋ ਗਿਆ ਸੀ ਹਨਾ। ਤੁਹਾਨੂੰ ਇਹ ਚੀਜ਼ ਦਾ ਪਤਾ ਕਿ ਹੁਣ ਨਾ ਮੌਸਮ ਬਰਸਾਤੀ ਹੋ ਗਿਆ, ਬਰਸਾਤਾਂ ਦੇ ਵਿੱਚ ਜਿਹੜੇ ਕਬੂਤਰਾਂ ਨੂੰ ਨਾ ਬਿਮਾਰੀ ਬਹੁਤ ਜ਼ਿਆਦਾ ਪੈਂਦੀ ਹੈ। ਤੇ ਮੈਨੂੰ ਬਹੁਤ ਜ਼ਿਆਦਾ ਡਰ ਸੀ ਇਹ ਚੀਜ਼ ਦਾ ਕਿ ਇੱਕ ਵਾਰੀ ਇਹਨਾਂ ਨੂੰ ਇੱਕ ਵਾਰੀ ਬਿਮਾਰੀ ਜੇ ਆ ਗਈ, ਧੌਣ ਘਮਾਉਣ ਵਾਲੀ ਬਿਮਾਰੀ ਹੁੰਦੀ, ਇੱਕ ਵਾਰੀ ਜੇ ਇੱਕ ਕਬੂਤਰ ਨੂੰ ਪੈ ਗਈ ਨਾ ਤਾਂ ਸਾਰੇ ਹੀ ਮਰਨਗੇ। ਪਰ ਕਬੂਤਰਾਂ ਦੀ ਕੁਆਂਟੀਟੀ ਬਹੁਤ ਜ਼ਿਆਦਾ ਸੀਗੀ ਆਪਣੇ ਖੁੱਡੇ ਦੀ, ਖੁੱਡਾ ਹੀ ਬਹੁਤ ਵੱਡਾ। ਤੇ ਹੋਇਆ ਸ਼ੁਰੂ ਤੋਂ ਇਦਾਂ ਕਿ ਸ਼ੁਰੂ ਤੋਂ ਜਦੋਂ ਉਹ ਆਂਡੇ ਦਿੰਦੇ ਸੀਗੇ, ਵਿੱਚੋਂ ਬੱਚੇ ਕੱਢ ਲੈਂਦੇ ਸੀਗੇ, ਬੱਚੇ ਹਜੇ ਏਡੇ ਏਡੇ ਹੁੰਦੇ ਸੀ, ਨਾਲ ਹੀ ਆਂਡੇ ਫੇਰ ਦੇ ਲੈਂਦੇ ਸੀਗੇ। ਸੋ ਉਹਨਾਂ ਨੂੰ ਘਟਾਉਣ ਦਾ ਕੁਛ ਮੈਨੂੰ ਹੱਲ ਨਹੀਂ ਲੱਭਦਾ ਸੀਗਾ ਵੀ ਇਹਦਾ ਕੀਤਾ ਕੀ ਜਾਵੇ ਹਨਾ। ਸੋ ਫਿਰ ਹੁਣ ਕੀ ਕੀਤਾ ਕਿ ਤੁਹਾਨੂੰ ਲੱਗੂਗਾ ਸ਼ਾਇਦ ਪਾਪ ਕਹਿ ਸਕਦੇ, ਪਾਪ ਕੀਤਾ ਆਪਾਂ ਹਨਾ। ਸੋ ਉਹ ਤੋਂ ਬਿਨਾਂ ਹੱਲ ਕੋਈ ਨਹੀਂ ਸੀਗਾ। ਬੱਚੇ ਮਰਨ ਦੇ ਨਾਲੋਂ ਜਿਹੜੇ ਉਹਨਾਂ ਨੇ ਸੱਜਰੇ ਆਂਡੇ ਲਾਉਂਦੇ ਸੀਗੇ, ਉਹ ਸੱਜਰੇ ਆਂਡੇ ਮੈਂ ਸਿੱਟੀ ਗਿਆ। ਜਿਹੜੇ ਸੱਜਰੇ ਆਂਡੇ ਮੰਨ ਕੇ ਅੱਜ ਆਂਡੇ ਦਿੱਤੇ ਆ, ਉਹ ਨਾਲ ਹੀ ਸਿੱਟ ਦੇਣਾ, ਕਿਉਂਕਿ ਫਿਰ ਜੇ ਉਹਨਾਂ ਵਿੱਚ ਬੱਚਾ ਬਣਨ ਦੀ ਪ੍ਰਕਿਰਿਆ ਸ਼ੁਰੂ ਹੋ ਜਾਂਦੀ ਆ ਤੇ ਬਾਅਦ ਚ ਉਹਨਾਂ ਨੂੰ ਮਾਰਨਾ ਉਹ ਗਲਤ ਗੱਲ ਹੈਗੀ ਹੈ ਨਾ। ਸੋ ਫਿਰ ਮੈਂ ਆਂਡੇ ਇੱਕ ਮਹੀਨੇ ਤੋਂ ਇਹਨਾਂ ਦੇ ਆਂਡੇ ਹੁਣ ਮੈਂ ਰੱਖੇ ਨਹੀਂ ਕਬੂਤਰਾਂ ਦੇ। ਸੋ ਇਕੱਲੇ ਕਬੂਤਰ ਹੀ ਰਹਿ ਗਏ ਸੀਗੇ, ਤੇ ਬਾਕੀ ਬਿਮਾਰੀ ਦੇ ਨਾਲ ਬੱਚਿਆਂ ਨੂੰ ਬਹੁਤ ਜ਼ਿਆਦਾ ਬਿਮਾਰੀ ਸੀਗੀ ਪੈਂਦੀ, ਤੇ ਇਹਨਾਂ ਦੇ ਲਈ ਕੀਤਾ ਜੋ ਵੀ ਕੀਤਾ ਆਪਾਂ, ਕਿਉਂਕਿ ਫਿਰ ਇਹ ਮਰਦੇ ਵੇਖਣੇ ਬਹੁਤ ਔਖੇ ਆਪਦੇ ਅੱਖਾਂ ਦੇ ਸਾਹਮਣੇ। ਮੈਂ ਤੁਹਾਨੂੰ ਦਿਖਾਉਣਾ ਹੁਣ, ਆਹ ਬੱਚਾ ਤੁਸੀਂ ਦੇਖ ਸਕਦੇ ਹੋ, ਇਹਦੀ ਹਾਲਤ ਬਹੁਤ ਸਹੀ ਆ। ਇਹਨੂੰ ਅੱਖਾਂ ਦੀ ਪ੍ਰੋਬਲਮ ਆ, ਮਾੜੀ ਮਾੜੀ ਅੱਖਾਂ ਦੀ ਪ੍ਰੋਬਲਮ ਆਉਣ ਲੱਗ ਜਾਂਦੀ ਆ। ਅੱਖਾਂ ਦੇ ਨਾਲ ਫਿਰ ਮੂੰਹ ਪੱਕਣਾ ਸ਼ੁਰੂ ਹੋ ਜਾਂਦਾ, ਮੂੰਹ ਪੱਕਣ ਦੇ ਨਾਲ ਫਿਰ ਇਹ ਖਾਣਾ ਛੱਡ ਜਾਂਦੇ ਨੇ, ਫਿਰ ਇਹ ਪਤਲੇ ਹੋ ਹੋ ਕੇ ਸੁੱਕ ਸੁੱਕ ਕੇ ਫਿਰ ਬਹੁਤ ਔਖੀ ਮੌਤ ਮਰਦੇ ਨੇ। ਠੀਕ ਆ। ਸੋ ਮੈਂ ਬਹੁਤ ਦਵਾਈਆਂ ਦੇਖ ਲਿਆ, ਤੁਸੀਂ ਅੱਧਿਆਂ ਨੇ ਕਮੈਂਟ ਵੀ ਕਰਨਾ ਕਿ ਮੈਂ ਸਾਰੇ ਵਹਿਣ ਵਾਹ ਕੇ ਦੇਖੇ ਆ, ਬਹੁਤ ਇਹਨੂੰ ਦਵਾਈਆਂ ਦਿੱਤੀਆਂ, ਬਹੁਤ ਸਾਂਭੇ ਆ, ਤੇ ਪਰ ਫਿਰ ਵੀ ਉਹ ਬਿਮਾਰੀ ਜਿਹੜੀ ਹੈਗੀ ਆ ਛੇਤੀ ਪਿੱਛਾ ਨਹੀਂ ਛੱਡਦੀ ਹਨਾ। ਲਓ ਬੇਬੇ ਵੀ ਆ ਗਈ ਆ। ਬੇਬੇ ਨੇ ਰਾਤ ਇੱਕ ਖੁਰਾਕ ਲੈ ਲਈ ਆ ਤੇ ਬੇਬੇ ਹੁਣ ਮਾੜੀ ਜਿਹੀ ਕਾਇਮ ਆ ਅੱਗੇ ਨਾ। ਬੇਬੇ ਕਿਵੇਂ ਆ?
ਬਹੁਤ ਵਧੀਆ, ਵਾਧੂ।
ਸੈੱਟ ਆ? ਵਾਧੂ ਸੈੱਟ ਆ
ਲੁਧਿਆਣੇ ਦੀ ਸੈਰ ਕਰਾਉਣੀ ਸੀ, ਫਰਕ ਪੈਣਾ ਸੀ।
ਬੇਬੇ।
ਲੁਧਿਆਣੇ ਆਪਾਂ ਜਾਂਦੇ ਨਹੀਂ ਸੀ, ਪਾਸਪੋਰਟ ਵਾਲੀ ਗੱਲ
15-17 ਹਜ਼ਾਰ ਨੂੰ ਧੂਪ ਲਵਾਉਣੀ ਸੀ, ਬੇਬੇ ਠੀਕ ਹੋ ਗਈ।
ਡਰਦੀ ਸੀਗੀ ਮੈਂ ਬਈ ਨਾ ਲੱਗੇ ਤੇਰੇ ਪੈਸੇ ਨਾ ਲੱਗਣ।
ਹਾਂ ਆ ਲੈ ਬੇਬੇ, ਤੈਥੋਂ ਚੰਗਾ ਕੀ ਦੱਸ ਮੈਨੂੰ ਹੈ।
ਹਾਂ, ਚੰਗਾ ਤਾਂ ਨਹੀਂ ਕੁਛ।
ਕੱਲ ਨਾ ਕੱਲ ਫਿਰ ਲੈ ਆਂਦੀ ਬੇਬੇ ਬਣਾ ਕੇ ਮੋਰਨੀ ਉੱਥੋਂ।
ਤੇ ਕੱਲ ਹੀ ਬੇਬੇ ਬਿਨਾਂ ਸਾਰੇ ਕਹੀ ਜਾਂਦੇ ਸੀਗੇ, ਕਹਿੰਦੇ ਰੌਣਕ ਹੀ ਹੈ ਨਹੀਂ ਘਰੇ। ਜੋਤੀ ਆਪਣੇ ਕੰਮ ਵਾਲੀ ਕਹਿੰਦੀ ਤਾਂ ਐਂ ਲੱਗੇ ਜਾਣੀ ਘਰੇ, ਪਤਾ ਨਹੀਂ ਕੋਈ ਹੈ।
ਹਾਂ ਹਾਂ ਬੇਬੇ ਨੇ ਕੱਲ ਵਾਲੀ ਤੇ ਇੱਕ ਸਵੇਰੇ ਹੀ ਖੁਰਾਕ ਦੇ ਦਿੱਤੀ।
ਬੇਬੇ ਨੇ ਰੌਲਾ ਜੋ ਬਹੁਤ ਪਾਉਣਾ ਹੁਣ।
ਬੇਬੇ ਕਹਿੰਦੀ ਮੇਰੇ ਗੋਡੇ ਹੁਣੇ ਹਟ ਗਏ ਦੁਖਣੋਂ ਹਨਾ।
ਹਾਂ, ਨਾਲੇ ਇੰਨੀ ਰਕਮ ਲੱਗੀ ਹੋਵੇ ਤਾਂ ਵੇਖ ਕੇ ਹੀ ਹਟ ਜਾਂਦੇ ਆ ਬਈ।
ਸਹੀ ਆ, ਪਰ ਅੱਧਾ ਤਾਂ ਵੈਸੇ ਹੀ ਆਰਾਮ ਆ ਜਾਂਦਾ ਜਦੋਂ ਜ਼ਿਆਦਾ ਪੈਸੇ ਲੱਗ ਜਾਣ।
ਸੋ ਪੈਸਿਆਂ ਦੀ ਗੱਲ ਨਹੀਂ।
ਨਹੀਂ ਨਹੀਂ, ਇੱਕ ਗੱਲ ਤਾਂ ਜ਼ਰੂਰ ਹੈ, ਚਾਹੇ ਦਵਾਈ ਮਹਿੰਗੀ ਹੈ, ਚਾਹੇ ਟੈਸਟ ਮਹਿੰਗੇ ਆ, ਵੀ ਡਾਕਟਰ ਨੇ ਇਹ ਤਾਂ ਸਾਨੂੰ ਜ਼ਰੂਰ ਦਿਖਾਇਆ ਵੀ ਪਹਿਲੀ ਖੁਰਾਕ ਹੀ ਉਦੋਂ ਹੀ ਦੱਸ ਦਿੰਦੀ।
ਦੱਸ ਦਿੰਦੀ, ਹਾਂ ਸਹੀ ਗੱਲ ਆ।
ਹਾਂ ਬਈ ਤਕਲੀਫ ਸੀ, ਫਰਕ ਹੈ। ਨਹੀਂ ਇੱਥੋਂ ਕਿੰਨੀਆਂ ਡੋਜ਼ ਲਿਆਉਂਦੇ ਆ ਆਪਾਂ, ਖਾਂਦੇ ਆ 50 ਦੀਆਂ ਪੰਜ ਪੰਜ ਦੇਤੀਆਂ ਖੁਰਾਕਾਂ, ਤੇ ਚੱਲ ਭੋਰਾ ਨਹੀਂ ਸੀ ਫਰਕ ਪੈਂਦਾ ਜਮਾਂ ਹੀ ਫਲ ਚ
ਡੈਡੀ ਨੂੰ ਵੀ ਇਦਾਂ ਹੀ ਹੋਇਆ ਨਾ। ਹੂੰ ਜੀ। ਇਹ ਚੱਕਰ ਪਤਾ ਕੀ ਹੈ ਜੀ, ਮਤਲਬ ਕਿ ਆਪਾਂ ਵਧੀਆ ਡਾਕਟਰ ਕੋਲ ਜਾਂਦੇ ਨਾ, ਉਹ ਪਹਿਲਾਂ ਟੈਸਟ ਕਰੂਗਾ ਵੀ ਤੁਹਾਨੂੰ ਬਿਮਾਰੀ ਕੀ ਆ, ਅੰਦਾਜ਼ੇ ਨਾਲ ਦਵਾ ਨਹੀਂ ਦਿੰਦੇ ਉਹ ਡਾਕਟਰ। ਜਿਹੜੇ ਵਧੀਆ ਡਾਕਟਰ ਹੁੰਦੇ ਨੇ, ਐਮਡੀ ਡਾਕਟਰ, ਅਸੀਂ ਉਹ ਪਹਿਲਾਂ ਤੁਹਾਡੇ ਟੈਸਟ ਕੀਤੇ ਜਾਣਗੇ, ਜਿਹੜੀ ਚੀਜ਼ ਵਧੀ ਹੋਈ ਉਹ ਸਪੈਸ਼ਲ ਉਹਦੀ ਦਵਾ ਹੋਊਗੀ।
ਬੇਬੇ।
ਜਿਹੜਾ ਆਪਾਂ ਅੰਦਾਜ਼ੇ ਨਾਲ ਜਾਂਦੇ, ਹੁਣ ਪਤਾ ਹੀ ਨਹੀਂ ਡਾਕਟਰ ਨੂੰ ਕਿਹੜਾ ਸੁਪਨੇ ਆਉਂਦੇ ਅੰਦਰ ਕੀ ਵਧਿਆ ਘਟਿਆ ਹਨਾ। ਸੋ ਉਹ ਚੀਜ਼ ਦੀ ਜਿਹੜੀ ਦਵਾ ਆਪਾਂ ਸਪੈਸ਼ਲ ਉਹ ਚੀਜ਼ ਵਾਸਤੇ ਐਨ ਪੂਰਾ ਐਨ ਕਾਰਗਰ ਸਾਬਤ ਹੁੰਦੀ ਆ। ਤੇ ਬਾਕੀ ਹੁਣ 10 ਕੁ ਦਿਨ ਦੀ ਦਿੱਤੀ ਦਵਾ।
ਇਉਂ ਤਾਂ ਨਹੀਂ, ਇਉਂ ਤਾਂ ਪਤਾ ਹੀ ਨਹੀਂ ਸੀ ਵੀ ਬੇਬੇ ਦੇ ਨੁਕਸ ਵੀ ਕਿੰਨੇ ਆਉਣਗੇ, ਤੇ ਸਾਰਾ ਸਿਰ ਤੋਂ ਲੈ ਕੇ ਪੈਰਾਂ ਤੱਕ ਨੁਕਸ ਹੀ ਨੁਕਸ।
ਬੇਬੇ ਦੇ ਬੇਬੇ ਫਾਲਟ ਬਹੁਤ ਨਿਕਲੇ ਬੇਬੇ 'ਚ।
ਹਾਂ, ਪਰ ਜਾਣਦੀ ਨਹੀਂ ਸੀ ਬੇਬੇ ਕੁਛ
ਸੋ ਬੇਬੇ ਦਾ ਮੁੱਕ ਦੀ ਗੱਲ ਕਿ ਬੇਬੇ ਦਾ ਇੰਜਣ ਸਾਰਾ ਦੁਬਾਰਾ ਹੀ ਬੰਨਣ ਵਾਲਾ ਕੰਮ ਹੋਇਆ ਹੋਇਆ ਜੀ।
ਉਹ ਇੰਜਣ ਜਦੋਂ ਖੋਲਣਗੇ ਨਾ, ਆਹ ਵੀ ਚੀਜ਼ ਪੈਂਦੀ ਆ, ਆਹ ਵੀ ਚੀਜ਼ ਪੈਂਦੀ ਆ, ਉਹ ਗੱਲ ਬਣ ਜਾਂਦੀ ਆ ਹਨਾ।
ਸਹੀ ਆ। ਬਾਪੂ ਨੂੰ ਦਵਾਈ ਲੈਣਗੇ, ਬੇਬੇ ਵੀ ਕਹਿੰਦੇ ਗੋਡੇ ਦੁਖਦੇ।
ਪਰ ਆਪਾਂ ਤਾਂ ਇਹੀ ਆਪਾਂ ਆਪਦੀ ਫੈਮਿਲੀ ਨੂੰ ਵੀ ਆਪਾਂ ਇਹੀ ਕਹਿੰਦੇ ਆ ਵੀ ਜਦੋਂ ਮਾੜਾ ਜਿਹਾ ਵੀ ਕੋਈ ਕਿਸੇ ਨੂੰ ਕੋਈ ਇਹੋ ਜਿਹੀ ਦੁੱਖ ਤਕਲੀਫ ਹੈ ਨਾ, ਵੀ ਆਪਦਾ ਟੈਸਟ ਕਰਾ ਕੇ ਆਪਦੀ ਦਵਾਈ ਜ਼ਰੂਰ ਲਿਆ ਕਰੋ। ਅੱਜ ਕੱਲ੍ਹ ਬਿਮਾਰੀਆਂ ਦਾ ਨਾ ਕੋਈ ਪਤਾ ਨਹੀਂ ਲੱਗਦਾ ਗਾ ਵੀ ਕਿੱਥੋਂ ਕੀ ਬਣ ਜਾਣਾ ਹਨਾ। ਤੇ ਨਾ ਹੀ ਹੁਣ ਅੱਜ ਆਪਾਂ ਆਪਣੇ ਪਰਿਵਾਰ ਨਾਲ ਗੱਲਾਂ ਕਰੀ ਜਾਂਦੇ, ਇਹ ਨਹੀਂ ਪਤਾ ਵੀ ਦੂਜੀ ਗੱਲ ਕਰਨੀ ਹੈ ਜਾਂ ਨਹੀਂ ਕਰਨੀ ਹਨਾ।
ਸਹੀ ਗੱਲ ਆ।
ਪਰਮਾਤਮਾ ਆਪਣੇ ਆਵੇ ਚਾਹੇ ਨਾ ਆਵੇ।
ਤੇ ਇਹ ਨਹੀਂ ਪਤਾ ਕਿ ਅਗਲਾ ਸਾਹ ਆਵੇ ਕਿ ਨਾ ਆਵੇ ਹਨਾ, ਪਤਾ ਨਹੀਂ ਹੁੰਦਾ।
ਇਸੇ ਗੱਲ ਕਰਕੇ ਕਹਿੰਦੇ ਆ ਵੀ ਸਾਰੇ ਜਾਣੇ ਹੱਸਦੇ ਰਿਹਾ ਕਰੋ।
ਹੱਸਦੇ ਰਿਹਾ ਕਰੋ ਸਾਰੇ ਜਣੇ ਆ।
ਜ਼ਿੰਦਗੀ ਪਤਾ ਨਹੀਂ ਕਿੰਨੇ ਕੁ ਚਿਰ ਦੀ ਆ, ਪਤਾ ਨਹੀਂ ਮਿੰਟਾਂ ਦੀ ਹੈ, ਪਤਾ ਨਹੀਂ ਸਕਿੰਟਾਂ ਦੀ ਹੈ, ਪਤਾ ਨਹੀਂ ਘੰਟਿਆਂ ਦੀ ਹੈ ਜਾਂ ਸਾਲਾਂ ਦੀ।
ਹਾਂ
ਉਹ ਤਾਂ ਪਰਮਾਤਮਾ ਮਾਲਕਾਂ ਦੇ ਹੱਥ ਆ, ਆਪਣੀ ਡੋਰ ਆ, ਪਤਾ ਨਹੀਂ ਕਦੋਂ ਲਿਜਾਣਾ ਉਹਨੇ ਤੇ ਜਾਂ ਕਿਹੜੇ ਹਿਸਾਬ ਨਾਲ ਆਪਾਂ ਜਾਣਾ ਹੈ ਹਨਾ ਇੱਥੋਂ, ਕੀ ਪਤਾ ਹੁੰਦਾ ਹਨਾ।
ਬਾਬੇ ਵੀ ਤੂੰ ਸੈੱਟ ਹੋਇਆ, ਤੈਨੂੰ ਮੁਰੱਬਾ ਮਰੁੱਬਾ ਵੀ ਖਵਾਉਣਾ ਆਪਾਂ ਬਾਂਸ ਦਾ।
ਬਾਂਸ ਦਾ ਮੁਰੱਬਾ ਉਦੋਂ ਹੈ ਨਹੀਂ ਸੀ, ਨਹੀਂ ਤਾਂ ਉਦੋਂ ਹੀ ਖਾ ਲਿਆ ਕਰ।
ਸਹੀ ਗੱਲ ਹੈ ਨਾ। ਕੀਤਾ ਬੇਬੇ ਬਾਪੂ ਨੇ ਧੱਕਾ ਹੀ ਆ ਤੁਸੀਂ, ਕੀਤਾ ਬਾਪੂ ਨੇ ਧੱਕਾ ਹੀ ਆ ਤੁਸੀਂ।
ਹਾਂ ਹੈਂ, ਕਿਉਂ, ਕਿਹੜੀ ਗੱਲੋਂ?
ਮਧਰੀ ਜੀ ਲੜ ਬਣਤੀ ਭਾਬੀ ਕੱਢਿਆ ਤੂੰ ਵੈਰ ਪੁਰਾਣਾ।
ਲੈ ਮਦਰੀ ਜੀ ਮੰਨਦੇ ਸੀ ਉਦੋਂ ਜਦੋਂ ਮੈਂ ਵਿਆਹੀ ਆਈ ਸੀ।
ਹਾਂ ਵੇ ਜਵਾਨੀ ਹੁੰਦੀ ਸੀ ਜਦੋਂ।
ਅਗਲਾ ਕਹਿੰਦਾ ਸੀ ਅੰਗਰੇਜ਼ ਦੇ ਘਰਾਂ ਵਾਲੀ ਵੇਖ ਲੈ ਪੈਨਸਲ ਹੀਲ ਪਾਈ ਤੁਰੀ ਜਾਂਦੀ ਆ। ਤੇ ਤੁਸੀਂ ਦੇਖੀਆਂ ਵੀ ਹੋਣੀਆਂ ਸਾਡੀ ਫੈਮਿਲੀ।
ਹਾਂ ਸਹੀ ਗੱਲ ਆ, ਬੇਬੇ ਮੋਰਨੀ ਨਹੀਂ ਬਣੀ ਪੂਰੀ।
ਹਾਂ, ਸਾਡੇ ਪਰਿਵਾਰ ਨੇ ਕਿਹੜਾ ਦੇਖੀਆਂ ਨਹੀਂ, ਜੁੱਤੀਆਂ ਦਿਖਾਈਆਂ ਤਾਂ ਸੀਗੀਆਂ ਹਨ।
ਵੇਖ ਲਓ ਹਾਏ ਤੇ ਬੱਬੇ ਦੇ ਪੁਰਾਣੇ ਵਿਸ਼ੇਸ਼ ਲੱਭੀ ਜਾਂਦੇ ਨੇ ਘਰੋਂ। ਠੀਕ ਆ। ਸੋ ਸਾਰੇ ਬੇਬੇ ਕਹਿੰਦੇ ਕਿ ਤੁਸੀਂ ਵੀਡੀਓ।
ਨਹੀਂ, ਆਪਾਂ ਹੁਣ ਵੀ ਕਹਿੰਦੇ ਆ ਵੀ ਬੱਚੇ ਜਿਨ੍ਹਾਂ ਦਾ ਜੀ ਕਰਦਾ, ਜਿਹੋ ਜੀ ਉਹਨਾਂ ਦਾ ਮਨ ਮੰਨਦਾ, ਜ਼ਰੂਰ ਪਾਉਣੇ ਚਾਹੀਦੇ ਆ। ਮਨ ਆਪਦਾ ਵੀ ਜਿਵੇਂ ਖੁਸ਼ ਰੱਖਣਾ ਚਾਹੀਦਾ ਵੀ ਐ ਕੱਪੜੇ ਜਾਂ ਜੁੱਤੀਆਂ ਪਾਉਣ ਦੇ ਨਾਲ ਤਾਂ ਕੁਛ ਨਹੀਂ ਹੁੰਦਾ ਹੁੰਦਾ।
ਸਹੀ ਗੱਲ। ਸਹੀ ਗੱਲ। ਜੁੱਤੀਆਂ ਵਾਲੇ ਕੰਮ ਕਰਨਾ ਬਹੁਤ ਹੋ ਜਾਂਦਾ, ਜੁੱਤੀਆਂ ਪਾਉਣ ਨਾ ਕੋਈ ਨਹੀਂ ਹੁੰਦਾ।
ਹਾਂ, ਕੰਮ ਕਰਨਾ, ਹਾਂ, ਜੋ ਪੁੱਠਾ ਪਾਸਾ ਕਰਕੇ ਮਾਰਨੀ ਹੋਵੇ ਨਾਲ ਹੀ ਬਸ ਦਿੱਤੀ।
ਜੇ ਪ੍ਰੋਡਿਊਸਰ ਹੋਣੀ ਆ ਨਾ, ਕੰਟੈਂਟ ਸਾਡਾ ਜਿਹੜਾ ਫੈਮਿਲੀ ਵਲੌਗ ਹੁੰਦੇ ਨੇ ਸਾਰੇ ਵਧੀਆ ਹੁੰਦੇ। ਬੇਬੇ ਸਾਰੇ ਜਣੇ ਇਹ ਗੱਲ ਜ਼ਰੂਰ ਕਹਿੰਦੇ ਆ, ਕਹਿੰਦੇ ਤੁਸੀਂ ਵਲੌਗ ਬਹੁਤ ਘੱਟ ਪਾਉਣੇ ਆ, ਵਲੌਗ ਕਹਿੰਦੇ ਬਹੁਤ ਘੱਟ ਪਾਉਣੇ ਆ ਤੁਸੀਂ।
ਹੈਂ
ਸੋ ਹੁਣ ਆਪਾਂ ਐਪੀਸੋਡ ਸ਼ੁਰੂ ਕਰਨੇ ਆ ਬਹੁਤ ਜਲਦੀ, ਤੇ ਬੇਬੇ ਦਾ ਆਪਣੀ ਦਾ ਮੇਨ ਰੋਲ ਹੋਊਗਾ ਵਿੱਚ।
ਹੈਂ ਲੈ
ਹੈ ਬੇਬੇ?
ਬੇਬੇ ਨੇ ਚੱਕ ਕੇ ਪਤੀਲੇ ਅੰਦਰ ਰੋੜਤਾ।
ਆ ਬੇਬੇ ਨੂੰ ਵਿੱਚ ਰੱਖਾਂਗੇ ਆਪਾਂ, ਸਹੀ ਹੈ ਨਾ? ਸੋ ਸਾਨੂੰ ਟੌਪਿਕ ਦੱਸ ਦਿਓ ਹੁਣ ਤੁਸੀਂ ਇਸ ਵੀਡੀਓ ਦੇ ਵਿੱਚ ਕਮੈਂਟ ਕਰਨੇ ਆ ਕਿਹੜੇ ਟੌਪਿਕ ਤੁਸੀਂ ਵਲੌਗ ਚਾਹੁੰਦੇ ਤੇ ਆਪਾਂ ਹਾਸੇ ਵਾਲਾ ਫਨੀ ਜਿਹਾ ਵਲੌਗ ਬਣਾਇਆ ਕਰਨਾ, ਹਨਾ?
ਹੋਰ ਆਪਾਂ ਤਾਂ ਕਹਿੰਦੇ ਆਪਣੀ ਸਾਰੀ ਫੈਮਿਲੀ ਹੱਸਦੀ ਰਿਹਾ ਕਰੇ, ਆਪਾਂ ਨੂੰ ਵੀ ਫੈਮਿਲੀ ਹਸਾਉਂਦੀ ਰਿਹਾ ਕਰੇ।
ਸਹੀ ਗੱਲ, ਖੁਸ਼ ਰਿਹਾ ਕਰੋ ਭਰਾ, ਪਤਾ ਨਹੀਂ ਕਦੋਂ ਵਿਆਹ।
ਸਾਡਾ ਵੀ ਮਨ ਜਦੋਂ ਕਿਤੇ ਨਾ ਕਿਤੇ ਐਂ ਹੋ ਜਾਂਦਾ, ਹੋਰ ਵੀ ਸਾਨੂੰ ਵੀ ਇਸ ਤਰ੍ਹਾਂ ਦਾ ਮੂੰਹ ਤੇ ਸਾਡੇ ਤੇ ਉਦਾਸੀ ਤੁਹਾਡੇ ਨਾਲ ਨਾ ਆਵੇ, ਸਾਡੇ ਨਾਲ ਇੰਨੇ ਜਾਣੇ ਤੁਸੀਂ ਜੁੜੇ ਆ ਤੇ ਪਰ ਵੈਸੇ ਹੋਣਾ ਤਾਂ ਚਾਹੀਦਾ ਨਹੀਂ ਜਾਣਾ ਇੰਨਾ ਪਰਿਵਾਰ ਲੰਮਾ ਹੋਵੇ ਆਪਣਾ, ਹਨਾ?
ਸਹੀ ਆ।
ਤੇ ਕੋਈ ਇਹੋ ਜਿਹੀ ਦੁੱਖ ਵਾਲੀ ਗੱਲ ਤਾਂ ਹੋਣੀ ਨਹੀਂ ਚਾਹੀਦੀ ਹੈ।
ਆਏ ਬੇਬੇ, ਤੇਰੀਆਂ ਗੱਲਾਂ ਸੁਣ ਕੇ ਮੇਰੀ ਤਾਂ ਬਾਂਹ ਦੁਖਣ ਲੱਗ ਗਈ
ਬਾਂਹ ਦੁਖਣ ਲੱਗ ਗਈ।
ਹੈ।
ਆਪਣੀ ਸਾਰੀ ਫੈਮਿਲੀ ਨੂੰ ਪਰਮਾਤਮਾ ਖੁਸ਼ ਰੱਖੇ, ਕਿਸੇ ਨੂੰ ਦੁੱਖ ਨਾ ਦਿਖਾਵੇ, ਕਿਸੇ ਨੂੰ ਗਰੀਬੀ ਨਾ ਦਿਖਾਵੇ ਪਰਮਾਤਮਾ ਸਾਹਿਬ ਮੇਰਾ ਭਰਿਆ।
ਠੀਕ ਆ, ਚਲੋ ਫਿਰ। ਸਹੀ ਆ, ਜਿੰਨਾ ਪੈਸਾ ਬੇਬੇ ਨੂੰ ਦਿੱਤਾ ਨਾ ਪਰਮਾਤਮਾ ਇੰਨਾ ਸਾਰਿਆਂ ਨੂੰ ਦੇਵੇ, ਹਨਾ ਬੇਬੇ?
ਪੈਸਾ ਕਿਹੜਾ ਨਾਲ ਜਾਣਾ, ਆਪਾਂ ਇੱਥੇ ਹੀ ਛੱਡ ਜਾਣਾ ਸਾਰਾ ਕੁਝ, ਪਿਆਰ ਚਾਹੀਦਾ।
ਹਾਂ ਸਹੀ ਆ। ਬਾਹਲਾ ਵੀ ਨਹੀਂ ਖਾਣਾ ਚਾਹੀਦਾ ਬੇਬੇ, ਜੇ ਬਾਹਲੇ ਬੰਦੇ ਖਾਣ ਲੱਗ ਜਾਂਦੇ ਇੱਥੇ ਵੀ ਨਹੀਂ ਛੱਡ ਕੇ ਜਾਂਦੇ।
ਨਹੀਂ ਨਹੀਂ ਨਹੀਂ, ਪੈਸਾ ਨਹੀਂ ਨਾਲ ਜਾਣਾ, ਪਿਆਰ ਜ਼ਰੂਰ ਜਾਣਾ।
ਸਹੀ ਹੈ ਨਾ?
ਜਦੋਂ ਆਪਾਂ ਦੁਨੀਆ ਤੇ ਨਹੀਂ ਨਾ ਰਹਿੰਦੇ, ਉਦੋਂ ਆਪਾਂ ਨੂੰ ਕਹਿੰਦੇ ਆ ਵੀ ਫਲਾਨਾ ਚੰਗਾ ਸੀ, ਨਹੀਂ ਕਹਿੰਦਾ ਚੰਗਾ ਹੋਇਆ ਦਫਾ ਹੋਇਆ ਜਾ ਮਰ ਗਿਆ ਤਾਂ ਮਰਿਆ, ਮਗਰੋਂ ਲਿਆ।
ਆਹ ਮਗਰੋਂ ਲਿਆ ਲਾ ਕਹਿੰਦਾ, ਹਨਾ?
ਹਾਂ, ਪਿਆਰ ਛੱਡ ਜਾਵੇ ਇੱਥੇ,
ਸਹੀ ਗੱਲ ਆ। ਫਿਰ ਅਗਲਾ ਕਹਿੰਦਾ ਨਮਾਉਣ ਨੂੰ ਵੀ ਰਹਿਣ ਦੇ, ਲੈ ਜਾਓ, ਐਂ ਕੁਛ ਨਹੀਂ ਹੁੰਦਾ।
ਪਿਆਰ ਜ਼ਰੂਰ ਛੱਡ ਕੇ ਜਾਣਾ ਚਾਹੀਦਾ ਵੀ ਬੰਦਾ ਜਿਹੜਾ ਮਗਰੋਂ ਵੀ ਯਾਦ ਕਰਦਾ ਰਹੇ। ਇਹ ਯਾਦਗਿਰੀਆਂ, ਹੋਰ ਕੀ।
ਠੀਕ ਆ, ਚਲੋ ਫਿਰ ਹੁਣ ਕੱਲ੍ਹ ਅਗਲੇ ਵਲੌਗ 'ਚ ਆਪਾਂ ਕੋਸ਼ਿਸ਼ ਕਰਾਂਗੇ ਤੁਹਾਡੇ ਲਈ ਨਿੱਕਾ ਜਿਹਾ ਆਪਾਂ ਫਨੀ ਜਿਹਾ ਵਲੌਗ ਬਣਾਈਏ। ਓਕੇ, ਤੇ ਅੱਜ ਵਾਲੇ ਵਲੌਗ ਦੀ ਹਾਜ਼ਰੀ ਤੁਸੀਂ ਇੰਨੀ ਹੀ ਕਰਿਓ ਪ੍ਰਵਾਨ, ਤੇ ਫਿਰ ਕੱਲ੍ਹ ਆਪਾਂ ਨੈਕਸਟ ਵਲੌਗ 'ਚ ਮਿਲਦੇ ਹਾਂ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਕਮੈਂਟ ਕਰ ਦਿਓ, ਟੌਪਿਕ ਦੱਸ ਦਿਓ ਕਿਹੜੇ ਟੌਪਿਕ ਤੇ ਵੀਡੀਓ ਚਾਹੁੰਦੇ ਤੁਸੀਂ। ਠੀਕ ਆ ਜੀ,
ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।
ਕੀ ਫਤਿਹ।